Good morning friends.
ਆਪਾਂ ਨੇ ਆਪਣਾ ਸੂਟ ਲੈ ਰੱਖਿਆ ਜਿਹੜਾ ਆਪਾਂ ਪਾ ਕੇ ਜਾਣਾ ਅੱਜ। ਇਹ ਵਾਲਾ ਆਪਣਾ ਸੂਟ, ਇਹ ਵਾਲਾ ਦੁਪੱਟਾ, ਰਿੰਗ, ਈਅਰਰਿੰਗ, ਰਬੜ ਬੈਂਡ ਤੇ ਹੱਥ 'ਚ ਪਾਉਣ ਲਈ ਤੇ ਆ ਗਲ 'ਚ ਚੈਨ। ਆਪਣੇ ਸਾਰਾ ਕੁਝ ਲੈ ਰੱਖਿਆ ਤੇ ਆਪਾਂ ਰੈਡੀ ਹੋਣ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਕਿ ਆਪਾਂ ਕਿਵੇਂ ਰੈਡੀ ਹੋਏ।
ਹੈਲੋ ਫਰੈਂਡਸ, ਕਿਵੇਂ ਹੋ ਜੀ? ਵਧੀਆ ਹੋਵੋਗੇ। ਤੇ ਆਪਾਂ ਹੋ ਚੁੱਕੇ ਹਾਂ ਰੈਡੀ ਤੇ ਆਪਣੀ ਲੁੱਕ ਦੇਖੋ, ਆਪਾਂ ਰੈਡੀ ਹੋ ਚੁੱਕੇ ਹਾਂ ਤੇ ਆਪਾਂ ਅੱਜ ਚੱਲੇ ਹਾਂ ਮੇਲੇ ਤੇ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕਿੱਥੇ ਮੇਲੇ ਤੇ ਚੱਲੇ ਹਾਂ। ਤੇ ਬਲੌਗ ਨੂੰ ਸਾਰੇ ਨੇ ਐਂਡ ਤੱਕ ਦੇਖਣਾ ਤੇ ਆਪਣੀ ਲੁੱਕ ਕਿਵੇਂ ਲੱਗਦੀ ਜਰੂਰ ਦੱਸਿਓ। ਆਪਾਂ ਕੋਈ ਅੱਜ ਮੇਕਅਪ ਨਹੀਂ ਕੀਤਾ, ਬਿਲਕੁਲ ਸਿੰਪਲ ਜੀ ਲੁੱਕ ਦੇ ਵਿੱਚ ਰੈਡੀ ਹੋਏ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਤੇ ਦੇਖੋ ਜੀ ਆਪਣੀ ਲੁੱਕ ਕਿਵੇਂ ਲੱਗਦੀ ਹੈ ਤੇ ਆਪਣਾ ਨਿਊ ਸੂਟ ਹੈ, ਕਿਵੇਂ ਲੱਗਿਆ ਕਲਰ ਡਿਜ਼ਾਈਨ ਦੱਸਿਓ comment ਕਰਕੇ। ਤੇ ਇਹਦਾ ਦੁਪੱਟਾ ਵੀ ਮੈਂ ਤੁਹਾਨੂੰ ਦਿਖਾਉਣੀ ਆ, ਜਾਓ ਇੱਕ ਮਿੰਟ। ਇਹਦੇ ਨਾਲ ਇਹ ਵਾਲਾ ਦੁਪੱਟਾ ਹੈ, ਦੋ ਕਲਰ ਦਾ। ਫਰੈਂਡਸ, ਐਤਕੀ ਆਪਣੇ ਸੂਟ ਦੀਆਂ ਬਾਹਾਂ ਮੈਂ ਐਵੇਂ ਕਰਵਾਈਆਂ ਨੇ ਡਿਜ਼ਾਈਨਿੰਗ। ਮੈਂ ਫਸਟ ਟਾਈਮ ਐਵੇਂ ਦੀਆਂ ਟਰਾਈ ਕੀਤੀਆਂ ਨੇ, ਕਿਵੇਂ ਲੱਗਦੀਆਂ ਜ਼ਰੂਰ ਦੱਸਿਓ। ਪਹਿਲਾਂ ਮੈਂ ਸਿੰਪਲ ਹੀ ਪਾਉਣੀ ਹੁੰਦੀ ਆ ਤੇ ਕਿਵੇਂ ਲੱਗਦੀਆਂ ਨੇ ਜ਼ਰੂਰ ਦੱਸਿਓ। ਤੇ ਆਪਣਾ ਸੂਟ ਕਿਵੇਂ ਲੱਗਿਆ ਉਹ ਵੀ ਜ਼ਰੂਰ ਦੱਸਿਓ। ਬਿਲਕੁਲ ਲਾਈਟ ਜਿਹਾ ਕਲਰ ਹੈ ਤੇ comment ਕਰਕੇ ਜ਼ਰੂਰ ਦੱਸਿਓ ਜੀ ਸਾਰੇ।
ਪਹਿਲਾਂ ਆਪਾਂ ਨੇ ਚਾਹ ਪਾਣੀ ਪੀਤਾ ਤੇ ਉਸ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹੈਗੇ ਜਿੱਥੇ ਆਪਾਂ ਪਹੁੰਚਣਾ ਸੀ ਮੇਲੇ ਤੇ। ਤੇ ਉਸ ਤੋਂ ਬਾਅਦ ਪਹਿਲਾਂ ਆਪਾਂ ਪਾਰਕਿੰਗ ਚੋਂ ਪਰਚੀ ਵਗੈਰਾ ਕਟਵਾਈ ਤੇ ਉਸ ਤੋਂ ਬਾਅਦ ਆਪਾਂ ਇੱਧਰ ਸਰੋਵਰ ਤੇ ਹੱਥ ਪੈਰ ਧੋਤੇ ਮੱਥਾ ਟੇਕਣ ਤੋਂ ਪਹਿਲਾਂ। ਤੇ ਫਿਰ ਇੱਧਰ ਆਪਾਂ ਮੱਥਾ ਟੇਕਣਾ ਸੀ ਉੱਪਰ ਤੇ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਤੇ ਆਪਾਂ ਵੀ ਜਾ ਕੇ ਲੱਗ ਗਏ ਕਿਉਂਕਿ ਬਹੁਤ ਜ਼ਿਆਦਾ ਇਕੱਠ ਸੀਗਾ। ਤੇ ਉਸ ਤੋਂ ਬਾਅਦ ਆਪਾਂ ਉੱਪਰ ਪਹੁੰਚ ਚੁੱਕੇ ਸੀਗੇ ਬਲਿੰਦੇ ਤੇ ਆਪਾਂ ਮੱਥਾ ਟੇਕਿਆ ਤੇ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਬਣੀ ਹੋਈ ਹੈ ਤੇ ਆਪਾਂ ਉੱਥੇ ਮੱਥਾ ਟੇਕਿਆ। ਉਸ ਤੋਂ ਬਾਅਦ ਬਾਹਰ ਆ ਕੇ ਆਪਣੇ ਪ੍ਰਸ਼ਾਦ ਲੈਤਾ ਬਾਬਾ ਜੀ ਤੋਂ। ਤੇ ਇੱਧਰ ਸਾਈਡ ਤੇ ਦਰਬਾਰ ਸਾਹਿਬ ਬਣੇ ਹੋਏ ਨੇਗੇ ਤੇ ਇੱਧਰ ਬਹੁਤ ਜ਼ਿਆਦਾ ਖੁੱਲ੍ਹੀ ਤੇ ਬਹੁਤ ਜ਼ਿਆਦਾ ਵੱਡੀ ਜਗ੍ਹਾ ਬਣੀ ਹੋਈ ਆ। ਤੇ ਇਹ ਜਗ੍ਹਾ ਕਿਹਦੀ ਹੈਗੀ ਤੇ ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗੀ। ਉਸ ਤੋਂ ਬਾਅਦ ਇੱਧਰ ਉਤਰਨ ਲਈ ਹੋਰ ਰਸਤਾ ਹੈਗਾ, ਆਪਾਂ ਉੱਤਰ ਨੀਚੇ ਆ ਗਏ ਸੀਗੇ। ਉਸ ਤੋਂ ਬਾਅਦ ਆਪਾਂ ਨੀਚੇ ਆ ਕੇ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ ਤੇ ਫਿਰ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕਿਆ। ਭੀੜ ਤੇ ਗਰਮੀ ਬਹੁਤ ਹੀ ਜ਼ਿਆਦਾ ਸੀਗੀ ਤੇ ਅਗਲੇ ਦਿਨ ਸੋਮਵਾਰ ਮੱਸਿਆ ਸੀ ਤਾਂ ਮੱਸਿਆ ਵਾਲੇ ਦਿਨ ਤਾਂ ਇਸ ਐਦੂ ਵੀ ਜ਼ਿਆਦਾ ਇਕੱਠ ਹੁੰਦਾ ਗਾ, ਤਾਂ ਕਰਕੇ ਆਪਾਂ ਪਹਿਲੇ ਦਿਨ ਚਲੇ ਗਏ ਸੀ ਮੇਲੇ ਦੇ। ਤੇ Mela ਸਾਲ ਤੋਂ ਭਰਦਾ ਗਾ ਤੇ ਇੱਥੇ ਬਹੁਤ ਹੀ ਜ਼ਿਆਦਾ ਇਕੱਠ ਹੁੰਦਾ ਸਾਲ ਤੋਂ। ਤੇ ਫਿਰ ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕਿਆ ਤੇ ਬਾਬਾ ਜੀ ਤੋਂ ਪ੍ਰਸ਼ਾਦ ਲੈਤਾ। ਉਸ ਤੋਂ ਬਾਅਦ ਆਪਾਂ ਇੱਧਰ ਆ ਕੇ ਸਮਾਧਾਂ 'ਤੇ ਮੱਥਾ ਟੇਕਿਆ। ਤੇ ਇਹ ਸਮਾਧਾਂ ਅਲੱਗ-ਅਲੱਗ ਬਣੀਆਂ ਹੋਈਆਂ, ਇੱਕ ਬਾਬਾ ਸ਼੍ਰੀ ਚੰਦ ਦੀ ਤੇ ਇੱਕ ਬਣੀ ਹੋਈ ਹੈਗੀ ਇੱਧਰ ਸ਼ਿਵ ਭਗਵਾਨ ਦੀ ਤੇ ਇੱਕ ਸਮਾਧ ਹੋਰ ਇੱਥੇ ਬਾਬਾ ਜੀ ਸੀ ਉਹਨਾਂ ਦੀ ਬਣੀ ਹੋਈ ਹੈਗੀ।
ਤੇ ਉਸ ਤੋਂ ਬਾਅਦ ਇੱਧਰ ਆਪਾਂ ਜਾ ਕੇ ਮੱਥਾ ਟੇਕਿਆ। ਇਹ ਮਾਤਾ ਦਰੋ ਮਾਤਾ ਦਰੋਪਦੀ ਦੀ ਜਗ੍ਹਾ ਬਣੀ ਹੋਈ ਹੈਗੀ, ਜਿਹੜੀ ਕਿ ਜਿਹੜੇ ਪੰਜ ਕੈਰੋਂ ਪਾਂਡਵ ਸੀਗੇ ਉਹਨਾਂ ਦੇ ਘਰਾਂ ਵਾਲੀ ਸੀ, ਧਰਮ ਪਤਨੀ ਸੀ ਉਹਨਾਂ ਦੀ, ਉਹਨਾਂ ਦੀ ਜਗ੍ਹਾ ਬਣੀ ਹੋਈ ਹੈ। ਤੇ ਇਹ ਜਦੋਂ ਉਹਨੂੰ ਬਾਰਾਂ ਸਾਲ ਦਾ ਬਨਵਾਸ ਮਿਲਿਆ ਸੀਗਾ ਤੇ ਉਹ ਕੁਛ ਟਾਈਮ ਉਹਦੇ ਵਿੱਚ ਇੱਥੇ ਲਾ ਕੇ ਗਏ ਸੀ ਤੇ ਉਹਨਾਂ ਦੀ ਜਗ੍ਹਾ ਬਣੀ ਹੋਈ ਹੈ। ਤੇ ਇੱਥੇ ਉਹ ਕਾਫੀ ਜ਼ਿਆਦਾ ਟਾਈਮ ਰਹੇ ਸੀਗੇ ਤੇ ਇੱਥੇ ਉਹਨਾਂ ਦੀ ਜਗ੍ਹਾ ਬਣੀ ਹੋਈ ਹੈ। ਤੇ ਇੱਧਰ ਲੋਕ ਪੱਤਿਆਂ ਦੇ ਉੱਪਰ ਆਪਦਾ ਨਾਮ ਲਿਖ ਕੇ ਸੁੱਖ ਮੰਗਦੇ ਆ ਤੇ ਪੂਰੀ ਵੀ ਹੁੰਦੀ ਹੈ। ਉਸ ਤੋਂ ਬਾਅਦ ਆਪਾਂ ਇੱਧਰ ਜਾ ਕੇ ਧੂਣਾ ਬਣਿਆ ਹੋਇਆ ਸੀਗਾ, ਉੱਥੇ ਜਾ ਕੇ ਮੱਥਾ ਟੇਕਿਆ। ਤੇ ਇਹ ਸ਼ਿਵ ਭਗਵਾਨ ਦਾ ਬਣਾਇਆ ਹੋਇਆ ਹੈਗਾ ਇੱਥੇ। ਤੇ ਉਸ ਤੋਂ ਬਾਅਦ ਆਪਾਂ ਇੱਧਰ ਲੰਗਰ 'ਚ ਪਹੁੰਚੇ ਸੀਗੇ। ਤੇ ਲੰਗਰ ਹਾਲ 'ਚ ਵਿੱਚ ਆਪਾਂ ਪਹੁੰਚ ਕੇ ਫਿਰ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਬਰਤਨ ਲੈਤੇ ਤੇ ਫਿਰ ਆਪਾਂ ਨੇ ਲੰਗਰ ਛਕਿਆ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਬੱਚਿਆਂ ਨੇ ਝੂਟੇ ਲੈਤੇ ਸੀਗੇ। ਇੱਕ ਮਿੱਕੀ ਮਾਊਸ ਵਾਲਾ ਝੂਲਾ ਹੁੰਦਾ ਜਿਹੜਾ ਉਹ ਲੱਗਿਆ ਸੀ ਉਹਦੇ ਉੱਪਰ, ਤੇ ਟ੍ਰੇਨ ਤੇ ਬਾਕੀ ਗੱਡੀ ਵਗੈਰਾ ਹੋਰ ਕਾਫੀ ਸਾਰੇ ਝੂਲੇ ਲੱਗੇ ਹੋਏ ਸੀਗੇ ਇੱਧਰ। ਤੇ ਉਸ ਤੋਂ ਬਾਅਦ ਇੱਧਰ ਆਪਾਂ ਪਹੁੰਚ ਚੁੱਕੇ ਸੀ ਗੋਲਾ ਬਣਾਉਣ ਵਾਲੇ ਕੋਲ, ਜਿਹੜਾ ਬਰਫ਼ ਦਾ ਗੋਲਾ ਬਣਾ ਕੇ ਦੇ ਰਹੇ। ਉਹਨੇ ਆਪਣੇ ਸਾਹਮਣੇ ਗੋਲਾ ਬਣਾ ਕੇ ਦਿੱਤਾ ਤੇ ਉਸ ਉਹਨੇ ਕਾਫੀ ਸਾਰੇ ਕਲਰ ਪਾ ਕੇ, ਦੋ ਤੋਂ ਤਿੰਨ ਕਲਰ ਪਾ ਕੇ ਗੋਲਾ ਬਣਾ ਕੇ ਦਿੱਤਾ। ਤੁਸੀਂ ਵੀ ਜੇ ਬਚਪਨ ਦੇ ਵਿੱਚ ਗੋਲਾ ਖਾਧਾ ਤੇ comment ਕਰਕੇ ਜ਼ਰੂਰ ਦੱਸਿਓ, ਤੇ ਕਿਹਨੂੰ ਕਿਹਨੂੰ ਵਧੀਆ ਲੱਗਦਾ ਉਹ ਵੀ comment ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਬੱਚੇ ਉਹਦੇ ਕੋਲ ਕੋਲ ਸੀਗੇ ਕਿ ਅਸੀਂ ਟਰਾਈ ਕਰਕੇ ਦੇਖੀਏ ਕਿਵੇਂ ਹੈ। ਤੇ ਉਸ ਤੋਂ ਬਾਅਦ ਗੋਲਾ ਬਣਾਉਣ ਤੋਂ ਬਾਅਦ ਉਹਨੇ ਬੱਚਿਆਂ ਨੂੰ ਦਿੱਤਾ ਤੇ ਬੱਚੇ ਇੰਜੋਏ ਕਰ ਰਹੇ। ਤੇ ਹੁਣ ਇਹ ਕਾਫੀ ਜਗ੍ਹਾ ਤੋਂ ਪਹਿਲਾਂ ਮਿਲਣਾ ਬੰਦ ਹੋ ਗਿਆ ਸੀ, ਪਰ ਹੁਣ ਕਾਫੀ ਜਗ੍ਹਾ 'ਤੇ ਮਿਲ ਜਾਂਦਾ ਗਾ। ਤੇ ਉਸ ਤੋਂ ਬਾਅਦ ਮੇਰੀ ਛੋਟੀ ਭਾਂਜੀ ਖਾ ਰਹੀ ਹੈ। ਤੇ ਉਸ ਤੋਂ ਬਾਅਦ ਆਪਾਂ ਆਈਸਕ੍ਰੀਮ ਲੈਤੀ, ਮੇਰੀ ਫੇਵਰੇਟ ਆਈਸਕ੍ਰੀਮ ਹੀ ਹੈ ਕਿਉਂਕਿ ਮੈਨੂੰ ਆਈਸਕ੍ਰੀਮ ਹੀ ਖਾਣ ਦਾ ਮਨ ਸੀ। ਤੇ ਮੈਂ ਕੋਨ ਲੈਤਾ ਚੋਕਲੇਟ ਵਾਲਾ, ਤੇ ਚੋਕਲੇਟ ਵਾਲਾ ਕੋਨ ਮੇਰਾ ਫੇਵਰੇਟ ਹੈ ਤੇ ਚੋਕਲੇਟ ਵੀ। ਤੇ ਉਸ ਤੋਂ ਬਾਅਦ ਆਪਾਂ ਇੰਜੋਏ ਕੀਤਾ ਸਾਰਿਆਂ ਨੇ, ਕੁਲਫੀ, ਕੋਨ ਵਗੈਰਾ ਜਿਹਨੇ ਜਿਹਨੇ ਜੋ ਖਾਣਾ ਸੀ ਉਹ ਖਾਧਾ, ਇੰਜੋਏ ਕੀਤਾ। ਉਸ ਤੋਂ ਬਾਅਦ ਇੱਧਰ ਸਾਰੀ ਮਾਰਕੀਟ ਸੀਗੀ, ਮਾਰਕੀਟ ਦੇ ਵਿੱਚ ਕਾਫੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ, ਐਨਕਾਂ ਵਗੈਰਾ ਦੀਆਂ, ਹੋਰ ਸਾਰੇ ਕਾਸੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਤੇ ਇੱਕ ਮੈਨੂੰ ਜਿਹੜੀ ਸਭ ਤੋਂ ਵਧੀਆ ਚੀਜ਼ ਲੱਗੀ, ਤੇ ਜਿਹੜੇ ਕੁਸ਼ਨ ਹੁੰਦੇ ਹੈਗੇ ਛੋਟੇ ਵਾਲੇ, ਉਹਨਾਂ ਦੇ ਉੱਪਰ ਕਪਲ ਪਿਕ ਜਾਂ ਜੇ ਆਪਾਂ ਬੱਚੇ ਜਾਂ ਕਿਸੇ ਵੀ ਤਰੀਕੇ ਦੀ ਕੋਈ ਵੀ ਪਿਕਸ ਲਗਵਾਉਣੀ ਆ ਉਹ ਲਗਾ ਕੇ ਦੇ ਰਹੇ ਸੀਗੇ। ਤੇ ਇੱਧਰ ਬਾਕੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ ਤੇ ਕਾਫੀ ਵੱਡੇ ਪੱਧਰ ਦੇ ਉੱਪਰ ਲੱਗੀਆਂ ਹੋਈਆਂ ਸੀਗੀਆਂ। ਭਾਂਡਿਆਂ ਦੀਆਂ, ਹੋਰ ਛੋਟੇ ਮੋਟੇ ਹਰ ਸਮਾਨ ਦੀਆਂ ਦੁਕਾਨਾਂ ਸੀਗੀਆਂ। ਤੇ ਆਪਾਂ ਸਾਰੀਆਂ ਬਸ ਘੁੰਮੀਆਂ ਘੁੰਮੀਆਂ, ਆਪਣੇ ਲੈਤਾ ਕੁਛ ਨਹੀਂ, ਬੱਚਿਆਂ ਨੇ ਵੀ ਕੋਈ ਟੋਆਏ ਵਗੈਰਾ ਨਹੀਂ ਲੈਤਾ।
ਤੇ ਉਸ ਤੋਂ ਬਾਅਦ ਇੱਧਰ ਕਬੱਡੀ ਦੇ ਟੂਰਨਾਮੈਂਟ ਹੋ ਰਹੇ ਸੀਗੇ, ਗਰਾਊਂਡ ਬਣਿਆ ਹੋਇਆ ਸੀਗਾ, ਦੂਰੋਂ ਦੂਰੋਂ ਟੀਮਾਂ ਆਈਆਂ ਹੋਈਆਂ ਸੀਗੀਆਂ। ਤੇ ਇੱਧਰ ਲੱਗੇ ਹੋਏ ਸੀਗੇ ਦੂਸਰੀ ਸਾਈਡ ਕੁਲਚੇ, ਗੋਲ ਗੱਪੇ, ਟਿੱਕੀ, ਦਹੀਂ ਭੱਲਾ, ਜੂਸ ਵਗੈਰਾ, ਸੋਡਾ ਵਗੈਰਾ ਸਾਰੇ ਦੁਕਾਨਾਂ 'ਤੇ। ਆਪਾਂ ਸੋਡਾ ਪੀਤਾ ਸੀਗਾ ਤੇ ਮੈਨੂੰ ਬਹੁਤ ਵਧੀਆ ਲੱਗਦਾ ਗਾ। ਤੇ ਇੱਧਰ ਬਾਹਰਲੀ ਸਾਈਡ ਵੀ ਖੂਬ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਉਸ ਤੋਂ ਬਾਅਦ ਆਪਾਂ ਪਕੌੜੇ ਖਾਧੇ ਤੇ ਆਪਾਂ ਘਰੇ ਆ ਕੇ ਥੋੜ੍ਹਾ ਟਾਈਮ ਰੈਸਟ ਵਗੈਰਾ ਕਰਕੇ ਫਿਰ ਉਸ ਤੋਂ ਬਾਅਦ ਪਨੀਰ ਪੈਟੀ ਤੇ ਕੁਲਚੇ ਇੰਜੋਏ ਕੀਤੇ, ਕਿਉਂਕਿ ਆਪਾਂ ਮੇਲੇ ਦੇ ਵਿੱਚ ਇੱਦਾਂ ਦਾ ਕੁਛ ਵੀ ਨਹੀਂ ਸੀ ਖਾਧਾ। ਤੇ ਉਸ ਤੋਂ ਬਾਅਦ ਜੇ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ like comment ਕਰਕੇ ਜ਼ਰੂਰ ਦੱਸਿਓ ਜੀ।
ਫਰੈਂਡਸ, ਆਪਾਂ ਆ ਚੁੱਕੇ ਹਾਂ ਵਾਪਸ Mela ਦੇਖ ਕੇ ਤੇ ਮੇਲੇ 'ਚ ਬਹੁਤ ਜ਼ਿਆਦਾ ਗਰਮੀ ਸੀ ਤੇ ਭੀੜ ਵੀ ਸੀਗੀ ਤੇ ਆਪਾਂ ਸਾਰਾ ਬਲੌਗ ਬਣਾਏਗਾ। ਬਲੌਗ ਨੂੰ ਸਾਰੇ ਨੇ ਐਂਡ ਤੱਕ ਜ਼ਰੂਰ ਦੇਖਣਾ। ਆਪਣੇ ਬਲੌਗਸ ਦੇਖਣ ਲਈ ਨਿਊ ਨਿਊ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, like, share ਤੇ comment ਕਰਨਾ ਨਾ ਭੁੱਲਿਓ ਜੀ। ਤੇ thank you ਸਾਰਿਆਂ ਦਾ ਵੀਡੀਓ ਦੇਖਣ ਲਈ।